ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਕੁੱਲ 167 ਗ੍ਰਾਮ ਅਫੀਮ, 1 32 ਬੋਰ ਦੀ ਪਿਸਤੌਲ, 450 ਗ੍ਰਾਮ ਡੋਡੇ ਅਤੇ ਡਰੱਗਮਨੀ ਸਮੇਤ 3 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। सीएम साहब माननीय बीजेपी साहब श्री गौरव यादव आईपीएस ਉਹਨਾਂ ਦੇ ਦਿਸ਼ਾ ਨਿਰਦੇਸ਼ ਏਡ ਜਿਹੜੀ ਕਿ ਪੰਜਾਬ ਵਿੱਚ ਚੌੜਾ ਦੇ ਸ਼ਬਦਾਂ ਚ ਇੱਕ ਵਾਰ ਆਨ ਡਰੱਗਸ ਜੋ ਕਿ ਜਾਰੀ ਮੁਹਿੰਮ ਜਾਰੀ ਹੈ ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਣਦੇ ਹੋਏ ਐਸਐਸਪੀ ਗੁਰਦਾਸਪੁਰ श्री ਅਦਿੱਤਿਆ ਜੀ ਦੀ ਰੈਨਮਾਈ ਹਿੱਟ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮਕਦਮਿਆਂ 'ਚ ਸਫਲਤਾ ਅਸਿਲ ਹੋਈ ਹੈ ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ ਐਸ ਐਚ ਓ ਦਿਨਨਗਰ ਅਮਰਿਤਪਾਲ ਜੀ ਐਸ ਐਚ ਓ ਪੁਰਾਣਾ ਸ਼ਾਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ ਸਾਡੇ ਆਈਓ ਸਹਿਬਾਨ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾ ਮਕਦਮਾ ਪੀ ਐਸ ਦਿਨਨਗਰ ਚ ਦਰਜ ਹੋਇਆ ਜੀ ਐਫ ਆਈ ਆਰ ਨੰਬਰ 26 ਇਹਦੇ ਵਿੱਚ ਸੈਕਸ਼ਨ 18 ਐਂਡੀ ਪੀ ਐਸ ਐਕਟ 25 ਆਮਜ਼ ਐਕਟ ਲੱਗਿਆ ਤੇ ਅਵਿਨਾਸ਼ ਸਿੰਘ ਤੇ ਹਰਸ਼ੈਣੀ ਇਹ ਦੋਨੋਂ ਨਿਰੋਟ ਦੇ ਵਸਨੀਕ ਹੈ ਇਹਨਾਂ ਤੋਂ ਬਰਾਂਦਗੀ ਜਿਹੜੀ ਹੈ ਜੀ 32 ਬੋਰ ਪਿਸਟਲ 100 ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਉਹਦੇ ਵਿੱਚੋਂ ਹੋਰ ਸਾਨੂੰ ਤੱਥ ਨਵੇਂ ਤੱਥ ਲੱਭੇ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ ਦੂਸਰਾ ਜਿਹੜਾ ਮੁਕੱਦਮਾ ਹੈ ਐਫ ਆਈ ਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਹਿਲਾ ਦਾ ਇਹਦੇ ਵੀ ਸੈਕਸ਼ਨ 15 18 27 ਐਂਡੀ ਪੀ ਐਸ ਐਟ ਲੱਗਾ ਇਹਦੇ ਵੀ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ ਰੇਟ ਕਾਲਾ ਇਹ ਨਵਾਂ ਨੁਸ਼ਹਿਰਾ ਪੁਰਾਣੀ ਸ਼ਹਿਲਾ ਦਾ ਹੀ ਰਹਿਣ ਵਾਲਾ ਇਹਦੇ ਕੋਲੋਂ 100 ਗ੍ਰਾਮ ਫੀਮ 450 ਗ੍ਰਾਮ ਡੋਡੇ ਪੋਸਟ 3000 ਰੁਪਏ ਡਰਗਵਾਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ ਅਸੀਂ ਨਸ਼ਾ ਵਿਰੋਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ ਲੈ ਹਲੋ ਦੋਸ਼ੀ ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਿੰਗ ਦਾ ਕੰਮ ਕਰਦਾ ਤਾਂ ਉਥੋਂ ਮੁੰਡਲੀ ਪੁੱਛ ਕੇ ਚੋਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ ਇਹਦੇ ਕੋਸਬੰਧ ਨਹੀਂ ਹੈ ਕਿ ਕਿਸ ਨਾਲ ਜਾਂ ਇਹਦੇ ਤੇ ਜੀ ਪਹਿਲਾ ਸਿਰਫ ਇੱਕ ਐਕਸਰਸਾਈਜ਼ ਦਾ ਕੁਸਚਨ ਇਹਦੇ ਤੇ ਇਹਦਾ ਖਜੇ ਤੱਕ ਕੋਈ ਨਸ਼ੇਲਜੇ ਕੋਈ ਸੰਬੰਧ ਨਹੀਂ ਹੈ ਕਿਸੇ ਗੈਂਗਸਟਰੇ ਕੋਈ ਉੱਧਰ ਦੇ ਕ੍ਰਾਈਮਨਲ ਲੋਰ ਦੱਸਿਆ ਨਹੀਂ ਐ ਪਿਸਟਲ ਕਿਸ ਪਰਪਸ ਲਈ ਲਈ ਹੈ ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਪ੍ਰਕ्योर ਕੀਤਾ ਹੋਇਆ ਸੀ ਆ ਕਿੰਨੀ ਕਿਤੇ ਤੁਸੀਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ ਏ ਜੀ ਇਹ ਅੱਗੇ ਹੁਣ ਪੁੱਛਗੇ ਅੱਛੀ ਆਏਗਾ ਕਿ ਕਿੰਨੀ ਦੇਰ ਤੋਂ ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਰਸਾਈਜ਼ ਦਾ ਪਰਚਾ ਟੋਟਲੀ ਪੁੱਛ ਕਿਸ ਤੋਂ ਈ ਹੈ ਜੀ ਕਿ ਨਵੇਂ-ਨਵੇਂ ਇਸ ਧੰਦੇ ਚਾਹੀ ਸੀ ਬਟ ਛੇਤੀ ਫੜੇ ਗਏ ਉਧਰ ਉਹਦਾ ਕਿੰਨਾ ਕਰਦੇ ਨੇ ਦੇਖੀ ਕਿੰਨੇ ਕੇਜ ਇਹਨਾਂ ਦੇ ਦੋਨਾਂ ਦੇ ਹੋਰ ਦੇ ਖੋਲੇ ਹੈ ਜੀ ਇਹ ਇਹ 25 ਤੋਂ 30 ਸਾਲ ਦੇ ਨੌਜਵਾਨ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز